ਉਹ ਦੁੱਧ ਲਿਆ। ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ, ਹੋਰ ਸੁਣਾਓ, ਸਭ ਠੀਕ ਠਾਕ ਆ? ਹੋਰ ਚੜ੍ਹਦੀ ਕਲਾ ਵਾ? ਹਾਂਜੀ, ਹੋਰ ਚੜ੍ਹਦੀ ਕਲਾ ਚਾਹੀਦੀ ਹੈ। ਐਡਰੈਸ ਆਪਣਾ ਹੈਗਾ ਜੀ ਪਿੰਡ ਕਲਸ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਨੰਬਰ ਆਪਣਾ ਹੈਗਾ ਜੀ 73474 33992, 73474 33992। ਸਟਾਰਟਿੰਗ ਸੰਧੂ ਸਾਹਿਬ, ਚੱਲ ਇਹਦੇ ਤੋਂ ਪਹਿਲਾਂ ਕਰ ਲੈਂਦੇ। ਇਹ ਹੈਗੀ ਜੀ ਸੰਧੂ ਸਾਹਿਬ ਦੂਜਾ ਸੂਆ ਝੋਟੀ। ਇਹਦੇ ਥੱਲੇ ਸੀ 10 ਕਿਲੋ ਦੁੱਧ। ਇਹ ਨਾ ਮਾਰ ਰਿਹਾ ਖੁੱਲ੍ਹਾ, ਘਰ ਚੋਂ ਆਈ, ਇਹਨੇ ਜੀ ਨਹੀਂ ਲਾਇਆ। 10 ਕਿਲੋ ਆਪਾਂ ਚੋ ਕੇ ਲਿਆਂਦੀ ਸੀ, ਇੱਥੇ ਆ ਕੇ ਆ ਗਈ 8 ਤੇ। ਇਹਨੂੰ ਹੁਣ ਵਰਚਾ ਵਰਚੂ ਕੇ ਹੁਣ ਇਹਨੇ ਜੀ ਲਾਇਆ ਵਾ, ਹੁਣ 9 ਕਿਲੋ ਤੇ ਆ ਗਈ ਆ। ਇਹ ਦੁੱਧ ਵੱਧ ਜਾਏਗੀ ਇੱਕ ਦੋ ਦਿਨਾਂ ਦੇ ਵਿੱਚ। ਅਜੇ ਆ ਇਹਦਾ ਬੱਚਾ ਜੀ, ਕਮ ਸੋ ਕਮ ਹਫ਼ਤੇ ਦਾ ਹੋਊਗਾ ਵੱਧ ਤੋਂ ਵੱਧ। ਇਹ ਦੁੱਧ 11-12 ਕਿਲੋ ਦਿੱਤੀ ਜਾਊ, ਚਲੋ ਜ਼ਿਆਦਾ ਤਾਂ ਨਹੀਂ ਜੀ। ਦੇਖੋ ਇਹ ਕਾਗਜ਼ ਦੀ ਛਿੱਲ ਲੈ, ਛਿੱਲ ਵਰਗੀ ਚਮੜੀ ਆ ਪਤਲੀ। ਤੇ ਹੁਣ ਆਪਾਂ ਇਹਦੀ ਤੁਹਾਨੂੰ ਤੋਰ ਤਾਰ ਚੈੱਕ ਕਰਾ ਦਿੰਨੇ ਆ। ਓ ਵਾਹਿਗੁਰੂ। ਆ ਜਾ ਵੀ ਕਰਮਾਂ ਵਾਲੀ। ਏ ਕਰਮਾਂ ਵਾਲੀ ਆ। ਲੰਮੀ ਤੋਰ ਦਈਏ। ਆ ਕਰਮਾਂ ਵਾਲੀ, ਮਿੰਟੋ ਮਿੰਟੀ ਛੇਤੀ ਆ। ਇਹ ਨਹੀਂ ਕਿਤੇ ਫਿਰ ਸੰਧੂ ਸਾਹਿਬ ਲੇਟ ਹੋ ਗਏ ਜੀ। ਉਹ ਤੁਹਾਡਾ ਵੀ ਸਬੱਬ ਚਲੋ ਜਿੱਦਾਂ ਬਣਿਆ। ਬਾਕੀ ਆ ਜੇ ਮਾੜੀ ਜਿਹੀ ਪਿੱਛੋਂ ਵੀ ਤੁਹਾਨੂੰ ਦਿਖਾ ਦਈਏ।
ਬਿਲਕੁਲ ਥਣ ਲੇਵੇ ਦੀ ਪੱਧਰੀ, ਬਾਕੀ ਦਾ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਬਿਲਕੁਲ ਚਵਾਈ ਓਕੇ, ਕੋਈ ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, ਆਪਦੀ ਤਸੱਲੀ ਕਰਕੇ ਤੇ ਫੇਰ ਲਵੇ। ਮੁੱਲ ਸੰਧੂ ਸਾਹਿਬ ਇਹਦਾ ਹੈਗਾ ਜੇ 85,000 ਰੁਪਇਆ ਮੁੱਲ ਕਰਦੇ ਆ। ਦੋ ਛੱਡ ਕੇ 83,000 ਦੀ ਇਹ ਦੇ ਦਿਆਂ। ਹਜ਼ਾਰ ਹੋਰ ਘੱਟ ਕਰ ਦਈਏ। ਚਲੋ 82 ਦੀ ਹੋ ਗਈ। 82 ਦੇ ਵਿੱਚੋਂ ਸੰਧੂ ਸਾਹਿਬ 200 ਰੁਪਇਆ ਛੋੜ ਹੋਊਗੀ। ਬਾਕੀ ਆਪਣੇ ਰੇਟ ਹੁੰਦੇ ਫਿਕਸ। ਇਹਦੇ ਵਿੱਚੋਂ ਨਾ ਕੋਈ ਭੈਣ ਭਰਾ ਕੇ ਸਿਰਫ 82 ਦੇ ਵਿੱਚੋਂ 200 ਰੁਪਇਆ ਛੋੜ ਹੋਊਗੀ। ਹੁਣ ਆ ਜਾਓ ਅੱਗੇ ਇਹਦੇ ਤੇ। ਇਹ ਵੀ ਦੂਜਾ ਹੀ ਸੂਆ ਜੇ। ਤੇ ਇਹ ਕੋਈ ਦਿਨ ਲੈਂਦੀ ਆ, ਕਮ ਸੇ ਕਮ 10 ਲੈ ਜੂਗੀ ਅਜੇ। ਅਜੇ ਕੋਈ ਪਰੇ ਨਹੀਂ, ਮਤਲਬ ਇਹਨੇ ਖਿੱਚੀ, ਕੋਈ ਗੱਲਬਾਤ ਨਹੀਂ ਗੀ। ਬਾਕੀ ਵੇਖੋ ਥੱਲੇ ਢਿੱਲਾਂ ਢੁੱਲਾਂ ਆ, ਪੂਰੀ ਬਣੇਗੀ ਜਦੋਂ ਮੱਝ ਆਪਦੇ ਆਪ ਧਾ ਤੇ ਆਈ ਹੈ ਕਰੇ। ਪੂਰੀ ਮੈਂਹ ਗਰੰਟੀ ਵਾਲੀ, ਪੂਰੀ ਗਰੰਟੀ ਨਾਲ ਮੈਂਹ ਲਈ। ਹਾਂ, ਫਿਰ ਇਹ ਨਹੀਂ ਪੂਰੀਆਂ ਦੋਵੇਂ ਮਹੀਂ ਵੱਡੀਆਂ, ਉਹ ਵੀ ਆ ਵੀ ਫੁੱਲ ਕੱਦ ਵਜਨ ਵਾਲੀ ਵੱਡੀ ਮੈਂਹ ਆ। ਓ ਵਾਹਿਗੁਰੂ। ਓਏ ਸੰਧੂ ਸਾਹਿਬ, ਥੋੜੀ ਨਾ ਛੇਤੀ ਆ, ਸ਼ਾਰਟਕਟ ਮਾਰਨਾ ਪੈਣਾ। ਲੇਟ ਹੋ ਗਿਆ, ਮੁੜ ਕੇ ਹਨੇਰੇ 'ਚ ਵੀਡੀਓ ਨਹੀਂ। ਅਰੇ, ਹਾਂ। ਇਹ ਕੈਮਰੇ ਤੋਂ ਥੋੜੀਆਂ ਸੰਧੂ ਡਰਦੀਆਂ। ਹਟ। ਮਾਰੀ। ਹਾਂ, ਹਾਂ। ਹਟ, ਹਟ। ਪਾਣੀ ਪੀਣਾ ਹੈ। ਉਹ ਮੁੰਡੇ ਨੂੰ ਆਖਿਆ, ਮੈਂ ਕਿਹਾ ਨਾਲ ਹੋ ਜਾ, ਬਸ ਉਹਨੇ ਪਾਣੀ ਪੀਣ ਤੇ ਟੱਕ ਰੱਖਿਆ। ਲਾ ਦੇ ਮੜੀ। ਆ ਡਰਦੀ ਕੈਮਰੇ ਤੋਂ ਨਾ, ਥੋੜੀ ਜਿਹੀ ਡਰਦੀ। ਇਹ ਲੇਖਾ ਜੋਖਾ। ਹਟਾ। ਬਾਕੀ ਆ ਪਿੱਛੋਂ ਦਿਖਾ ਦੇ ਮਾੜੀ ਜਿਹੀ। ਪੂਰੀਆਂ ਜੇ ਢਿੱਲਾਂ ਢੁੱਲਾਂ ਪਈਆਂ, 10 ਦਿਨਾਂ ਨੂੰ ਪੂਰੇ ਵੱਟ ਕੱਢ ਜੇਗੀ। ਹਲ ਫਰਾ। ਮੁੱਲ ਇਹਦਾ ਹੈਗਾ ਏ ਸੰਧੂ ਸਾਹਿਬ 95,000। ਇਹਦਾ ਵੀ ਆਪਾਂ ਘੜੀ ਮੁੜੀ ਕੀ ਆਖਣਾ, 3000 ਛੋਟ ਕਰਕੇ ਯੈਸ ਨੋ 92 ਦੀ, ਵਿੱਚੋਂ ਸਿਰਫ 200 ਰੁਪਈਆ ਛੋਟ ਹੋਊਗੀ। ਇਹ ਰੇਟ ਫਿਕਸ, ਜੇ ਕੋਈ ਘੱਟ ਵਾਲਾ ਭੈਣ ਭਰਾ ਫੋਨ ਨਾ ਲਾਵੇ। ਇਹ ਯੈਸ ਨੋ 92 ਦੀ, ਫੁੱਲ ਵੱਡੀ ਮੈਂਹ ਆ, ਫੁੱਲ ਪੂਰੇ ਕੱਦ ਵਜਨ ਦੀ ਮੈਂਹ ਆ। ਹੁਣ ਆਇਓ ਗਾਂ ਲੈ ਆ ਜੇ ਗਊ। ਹਟ।
ਇਹ ਵੀ ਵਿਖਾ ਦਿਓ। ਇਹ ਵੀ ਸੰਧੂ ਸਾਹਿਬ ਦਿਨ ਲੈ ਜੇ 10, ਦਿਨ ਲੈ ਜੇ 8, 10, ਅਜੇ ਇਹਨੇ ਲੈ ਜਾਣੇ ਆ। ਇਹ ਅੱਜ ਹੀ ਆਪਣੇ ਕੋਲ ਅਜੇ ਤੁਰੀ ਆਈ ਜੇ। ਤੇ ਇਹ ਨਾ ਉਹ ਟੈਂਪੂ ਤੇ ਲਾਹੁਣ ਲੱਗਿਆ ਮਾੜਾ ਜਿਹਾ ਇੱਧਰਲਾ ਪੈਰ ਇਹਦਾ ਥੋੜਾ ਜਿਹਾ ਤੇ ਤਾਂਹ ਠਾਂਹ ਜਿਹਾ ਹੋ ਗਿਆ ਵਾ, ਤੇ ਉਹ ਮਾੜਾ ਜਿਹਾ ਕਰਦੀ ਆ। ਅਜੇ ਇਹਨੇ ਦਿਨ ਕੁ 8-10 ਲੈ ਜਾਣੇ ਆ। ਪਰ ਇਹ ਗਾਂ ਆਪਾਂ ਇੱਥੋਂ ਗਵਾਂਢੋਂ ਲਈ ਆਪਣੇ। ਇਹ ਗਾਂ ਦਾ ਆਪਾਂ ਨੂੰ ਪੂਰੀ ਤਸੱਲੀ ਵਾਲੀ ਗਾਂ ਏ। 16-17 ਕਿਲੋ ਦੂਜੇ ਸੂਏ ਦੁੱਧ ਭਰਾਉਂਦੀ ਰਹੀ, ਐਤਕੀਂ ਤੀਜਾ ਸੂਆ ਜੇ ਇਹ ਗਾਂ। ਲੈ ਆ ਵੀ ਜਵਾਨਾ, ਆਣੇ ਦੇ ਮਗਰ ਵੀ ਟਾਈਮ ਆਇਆ ਹੋ ਗਿਆ। ਸੰਧੂ ਸਾਹਿਬ ਲੈ ਆ ਮਗਰ ਹੀ। ਉਹ ਨਾ ਮਾੜਾ ਜਿਹਾ ਪੈਰ ਉਧਰਲਾ ਜਿਹੜਾ ਉਹ ਜਦੋਂ ਟੈਂਪੂ ਤੋਂ ਉਤਰੀ ਹੈ ਨਾ, ਨਾ ਕਦੀ ਚੜ੍ਹੇ ਚੁੜੇ ਨਹੀਂ, ਡੰਗਾਈ ਘਰ ਚੋਂ ਹੀ ਆ। ਮਾੜਾ ਜਿਹਾ ਥੱਲੇ ਕਿਤੇ ਰੱਖ ਗਈ। ਆ ਜਾ। ਆਉਂਦੇ ਆਉਂਦੇ ਕੀ ਆ ਮਗਰੋਂ ਨਾਲ। ਆ ਜਾ, ਆ ਜਾ। ਬਾਕੀ ਸੰਧੂ ਸਾਹਿਬ ਪੰਡਾ ਪਾ ਲੂ ਜਿੱਦਣ ਸੂ ਕੇ, 10 ਦਿਨ ਰਹਿੰਦੇ ਆ। ਇਹ ਗਾਂ ਬਣਦੀ ਬੜੀ ਆ। ਇਹ ਸੰਧੂ ਸਾਹਿਬ ਇਹਦੀ ਡਿਟੇਲ ਗਾਂ ਦੀ। ਤੇ ਮੁੱਲ ਦੀ ਗੱਲ ਕਰੀਏ ਸੰਧੂ ਸਾਹਿਬ, ਮੁੱਲ ਇਹਦਾ 52,000 ਕਰਦੇ ਆ, ਯੈਸ ਨੋ 50,000 ਦੀ ਗਾਂ ਦਿਆਂਗੇ। ਇਹਦੀ 17 ਲੀਟਰ ਦੀ ਫੁੱਲ ਗਰੰਟੀ ਹੋਊਗੀ। ਪਿੱਛੋਂ ਆਪਾਂ ਗਾਂ ਉਹ ਘਰੋਂ ਲੈਨੇ ਜਿਹਦੇ ਘਰੋਂ ਗਰੰਟੀ, ਮਤਲਬ ਗਾਂ ਆਪਾਂ ਬੜੀ ਘੱਟ ਲੈਨੇ, ਜਿਹੜੀ ਕੋਈ ਚੰਗੀ ਲੱਗੇ ਮਨ ਨੂੰ। 52 ਮੁੱਲ, ਦੋ ਛੱਡ ਕੇ 50 ਦੀ ਯੈਸ ਨੋ ਹੋਊਗੀ, ਉਹਦੇ ਚ 200 ਰੁਪਈਆ ਛੋਟ। ਇਹ ਜੇ ਲੇਖਾ ਜੋਖਾ ਸੰਧੂ ਸਾਹਿਬ।